ਆਪਣਾ John Deere ਸਾਫਤੇ ਤਾਂ ਬਹੁਤ ਸਾਰਿਆਂ ਨੇ ਦੇਖਿਆ ਤੇ ਇਹ ਬਹੁਤ ਵਿਰਲੇ ਬੰਦਿਆਂ ਨੇ ਦੇਖੇ ਹੋਣਗੇ ਜਿਹੜੇ ਜਗਰਾਵਾਂ ਮੰਨ ਲਓ ਇੱਥੇ ਏਜੰਸੀ ਦੇ ਵਿੱਚ ਪਹੁੰਚਦੇ ਆ, ਤੇ ਇਦੋਂ ਬਗੈਰ ਤਾਂ ਮੇਰੇ ਖਿਆਲ ਤੇ ਕਿਤੇ ਹੈ ਵੀ ਨਹੀਂ। ਜੇ ਕਿਤੇ ਹੋਇਆ ਤਾਂ ਜ਼ਰੂਰ ਦੱਸਿਓ। ਤੇ ਅੱਜ ਤੁਹਾਨੂੰ ਦੱਸਦੇ ਹਾਂ ਵਰਕ ਕਿਵੇਂ ਕਰਦਾ। ਵੀਰ ਜੀ ਦਿਓ ਜਾਣਕਾਰੀ ਇਹਦੇ ਬਾਰੇ।
ਇਹਦੇ ਵੀ ਇੱਕ ਤਾਂ ਜੀ ਗੇਅਰ ਦੇ ਦਿਖਾਉਂਦੇ ਆ ਵੀ ਇਹਦੀ ਗੇਅਰ ਦੀ ਲਾਈਫ ਕਿਉਂ ਜ਼ਿਆਦੇ ਆ। ਆਮ ਟਰੈਕਟਰਾਂ ਦੇ ਗੇਅਰ ਦੇ ਵਿੱਚ ਗਰਾਰੀ ਗਰਾਰੀ ਤੇ ਗਰਾਰੀ ਫਸਦੀ ਆ, ਇਹਦੇ ਗਰਾਰੀ 'ਚ ਗਰਾਰੀ ਨਹੀਂ ਫਸਦੀ, ਕੜੇ ਹੀ ਹੈ ਜੀ ਇਹਦੇ ਬਸ।
ਹਾਂ, ਠੀਕ ਆ,
ਫਿਰ ਇੱਕ ਹੋਰ ਇਹਦੀ ਡਾਇਰੈਕਟ ਪੀਟੀਓ, ਆਪਾਂ ਗੇਅਰ ਖੜਾਤਾ ਜੀ, ਆਹ ਪੀਟੀਓ ਦਾ ਕਲੱਚ ਲਾਤਾ, ਮਗਰ ਪੀਟੀਓ ਚੱਲਦੀ ਹੈ, ਗੇਅਰ ਖੜਾ ਆਪਣਾ, ਇਹਨੂੰ ਡਾਇਰੈਕਟ ਪੀਟੀਓ ਕਹਿੰਦੇ ਆ ਜੀ।
ਠੀਕ ਆ। ਯਾਨੀ ਕਿ ਇਸ ਵਕਤ ਆਪਣੀ ਪੀਟੀਓ ਪਾਵਰ ਚੱਲ ਰਹੀ ਆ ਤੇ ਗੇਅਰ ਬਿਲਕੁਲ ਰੁਕਿਆ ਵਾ, ਜਿਹਦੇ ਨਾਲ ਮੰਨ ਲਓ ਸਿੱਧਾ ਕਲੱਚ ਦੇ ਕਲੱਚ ਦੇ ਸਿਰ ਤੇ ਹੀ ਗੇਅਰ ਦਾ।
ਹਾਂਜੀ, ਗੇਅਰ ਖੜਾ ਜੀ। ਹਾਂਜੀ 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 ਗੇਅਰ ਦਾ ਵਿੱਚ ਕੋਈ ਫਰਕ ਨਹੀਂ, ਤਾਂ ਹੀ ਉਹਦੀ ਪੀਟੀਓ ਪਾਵਰ ਹੈ।
ਜੇ ਆਪਾਂ ਮੰਨ ਲਓ ਜਿਵੇਂ ਤੂੜੀ ਵਾਲੀ ਮਸ਼ੀਨ ਤੇ ਚਲਾਉਣਾ ਤਾਂ ਗੇਅਰ ਨਾਲ ਕੰਮ ਕਰੂਗਾ, ਜੇ ਜਨਰੇਟਰ ਵਗੈਰਾ ਤੇ ਚਲਾਉਣਾ ਤਾਂ ਕਿਸੇ ਚੀਜ਼ ਦੀ।
ਹਾਂਜੀ ਹਾਂਜੀ ਆਹ ਹੁਣ ਜਿਵੇਂ ਆਹ ਹੁਣ ਆਪਾਂ ਗੇਅਰ ਲਾਤਾ ਜੀ, ਆਹ ਘੁੰਮਣ ਲੱਗ ਗਿਆ ਨਾਲ, ਪੀਟੀਓ ਵੀ ਚੱਲੀ ਜਾਂਦੀ ਹੈ।
ਠੀਕ ਆ। ਤੇ ਇੱਕ ਆਹ ਗਰਾਰੀਆਂ ਬਾਰੇ ਜਾਣਕਾਰੀ ਦਿਓ ਇਹਦੇ 'ਚ, ਜਿਵੇਂ ਆਹ ਕੀ ਇਹਨੂੰ ਕਿਹੜਾ ਗੇਅਰ ਕਹਿੰਦੇ ਆ ਜਿਹੜੇ
ਇਹ ਪਲਾਂਟੀ ਡਰਾਈਵ ਹੈ ਜੀ।
ਇਹਦੇ ਵਿੱਚ ਮੰਨ ਲਓ ਤਿੰਨ ਗਰਾਰੀਆਂ ਚੱਲਦੀਆਂ ਹਨਾ, ਜਿਹੜੀਆਂ ਐਕਸਲ ਨੂੰ ਗੇੜਦੀਆਂ।
ਹਾਂਜੀ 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 ਹਾਂਜੀ
ਤੇ ਆਹ ਵੀਰੇ ਉਹ ਕਲੱਚ ਪਲੇਟ ਇੱਥੇ ਤੁਸੀਂ,
ਹਾਂਜੀ ਇਹ ਕਲੱਚ ਅਸੈਂਬਲੀ ਹੋ ਗਈ ਜੀ ਇਹਦੀ ਸਾਰੀ ਕੰਪਲੀਟ ਆ।
ਤੇ ਇਹ ਚੱਲਦੇ ਪਏ ਜੀ ਇਹਦੇ ਪਿਸਟਨ।
ਹਾਂਜੀ,
ਇਸ ਵਕਤ ਤਾਂ ਆਰ ਪੀ ਐਮ ਇਹਦੇ ਬਹੁਤ ਸਲੋ ਆ ਜੀ।
ਇਹ ਮੋਟਰ ਲੱਗੀ ਹੋਈ ਹੈ ਨਾ ਥੱਲੇ ਉਹਦੀ।
ਹਾਂ, ਥੱਲੇ ਮੋਟਰ ਲਾ ਕੇ ਗੇੜਿਆ ਜਾ ਰਿਹਾ। ਮੰਨ ਲਓ ਇੰਜਣ ਦਾ ਕੰਮ ਜਿਹੜਾ ਹੈਗਾ, ਤੇ ਤੁਸੀਂ ਦੇਖੋ ਕਿਸ ਤਰ੍ਹਾਂ ਇਹ ਵਰਕ ਕਰਦੇ ਆ ਵਾਰੀ ਦੇ ਨਾਲ।
ਇਹ ਇੰਡੀਆ 'ਚ ਦੋ ਜਾਂ ਤਿੰਨ ਹੀ ਹੋਣਗੇ ਇਸ ਟਾਈਮ ਤੇ ਜੀ।
ਅੱਛਾ, ਪੂਰੇ ਇੰਡੀਆ ਦੇ ਵਿੱਚ ਆ।
ਹਾਂਜੀ ਹਾਂਜੀ
ਇਹ ਇਹਦੀ ਟੈਂਕੀ ਆ ਜੀ, ਜਿਵੇਂ ਵਿੱਚੋਂ
ਫਿਊਲ ਟੈਂਕ।
ਇਧਰਲੇ ਪਾਸਿਓਂ ਸਾਰਾ ਜੋ ਵੀ ਸਾਰਾ ਪੂਰੇ ਦਾ ਪੂਰਾ ਅੱਧਾ ਕੱਟ ਕੇ ਹੀ ਹੋ ਸਕਦਾ ਇਹਦੀ ਕੀਮਤ ਟਰੈਕਟਰ ਨਾਲੋਂ ਜ਼ਿਆਦਾ ਹੋਵੇ।
ਹਾਂਜੀ, ਜ਼ਿਆਦਾ ਹੀ ਜੀ ਟਰੈਕਟਰ ਦੇ ਓਰੀਜਨਲ ਟਰੈਕਟਰ ਸੀ ਕਟਵਾਇਆ ਇਹ, ਕਰਨਾਟਕਾ ਤੋਂ ਕੱਟ ਕੇ ਆਇਆ ਹੋਇਆ ਸਾਡੇ ਕੋਲ।
ਅੱਛਾ ਰੀਨਲ, ਅੱਛਾ ਰੀਨਲ ਟਰੈਕਟਰ ਕੱਟਿਆ ਵਾ।
ਹਾਂਜੀ ਹਾਂਜੀ ਇਹ ਦੋ ਹਜ਼ਾਰ ਪੰਜ ਛੇ ਮਾਡਲ ਟਰੈਕਟਰ ਹੈ ਜੀ, ਉਹਨੂੰ ਓਰੀਜਨਲ ਕਟਾ ਕੇ ਸਪੈਸ਼ਲ ਕਰਨਾਟਕਾ ਤੋਂ ਕੱਟਿਆ ਜਾਂਦਾ ਜੀ ਇਹ।
ਠੀਕ ਹੈ, ਠੀਕ ਆ। ਉਵੇਂ ਤਾਂ ਜਿਵੇਂ ਆਪਾਂ ਕਹਿ ਲਈਏ ਡੰਮੀ ਤਾਂ ਹੋ ਸਕਦਾ ਫਾਈਬਰ ਦੀ ਹੁੰਦੀ ਹੈ, ਪੂਰੇ ਦਾ ਪੂਰਾ ਰੀਨਲ ਟਰੈਕਟਰ ਆ।
ਓਰੀਜਨਲ ਟਰੈਕਟਰ ਹੈ ਜੀ, ਸਾਰਾ ਗੇਅਰ ਓਰੀਜਨਲ ਆ ਇਹਦੇ, ਇੰਜਣ ਸਭ ਕੁਝ ਓਰੀਜਨਲ ਆ ਇਹਦੇ।
ਤੇ ਇੱਥੇ ਟਰਬੋ ਹੈ ਜੀ, ਇਹ ਵੀ ਪੂਰੇ ਦਾ ਪੂਰਾ ਉਵੇਂ ਹੀ ਕੱਟਿਆ ਵਾ। ਸਲੈਂਸਰ ਵੀ ਕਿਸ ਹਿਸਾਬ ਤੇ ਉਹਦੇ ਵਿੱਚ ਜਾਲੀਆਂ ਹੁੰਦੀਆਂ, ਪਾਣੀ, ਇਧਰੋਂ ਵਾਟਰ ਪੰਪ ਪੂਰੇ ਦਾ ਪੂਰਾ ਉਵੇਂ ਬੈਲਟ ਚੱਲਦੀ ਪਈ ਆ, ਰੇਡੀਏਟਰ ਜਿਹੜਾ ਮੂਹਰਿਓਂ ਏਅਰ ਕੂਲਰ ਆ, ਅਲਟਰਨੇਟਰ ਦੇਖ ਲਓ ਜੀ ਤੁਸੀਂ। ਇਹ ਆ ਗਏ।
ਇਹ ਰੂਟਰੀ ਪੰਪ ਨੂੰ ਆਹ ਫਿਲਟਰ ਹੁੰਦਾ, ਡੀਜ਼ਲ ਫਿਲਟਰ ਜਿਹੜਾ ਰੂਟਰੀ ਪੰਪ ਨੂੰ ਆਉਂਦਾ ਜੀ।
ਅੱਛਾ, ਰੋਟਰ ਪੰਪ ਨੂੰ, ਠੀਕ ਆ। ਇਹਦੇ ਵਿੱਚ ਆ ਬੈਲਟ ਲੱਗੀ ਹੋਈ ਹੈ, ਜਿੱਥੋਂ ਮੰਨ ਲਓ ਸੈਲਫ ਲੱਗੀ ਹੁੰਦੀ ਆ ਉਸ ਜਗ੍ਹਾ ਤੇ ਇਹਨਾਂ ਨੇ ਮੋਟਰ ਫਿੱਟ ਕਰਕੇ ਨਾਲ ਬੈਲਟ ਜਿਹੜੀ ਕੀਤੀ ਵੀ ਆ। ਇਹ ਜਿਹੜਾ ਆਪਣਾ ਲੈਫਟ ਪੰਪ ਆ,
ਲੈਫਟ ਤੇ ਪਾਵਰ ਸਟੀਅਰਿੰਗ।
ਇਹਦੀ ਕਪੈਸਿਟੀ ਅਲੱਗ-ਅਲੱਗ ਆ ਨਾ, ਜਿਵੇਂ ਮੰਨ ਲਓ ਉਹਦਾ ਟੱਕ ਜ਼ਿਆਦਾ ਵੱਡੇ ਆ, ਇੱਧਰ ਟੱਕ ਛੋਟੇ ਆ, ਮਗਰਲਾ ਪਾਵਰ ਸਟੀਅਰਿੰਗ।
ਹਾਂਜੀ, ਇਹ ਪਾਵਰ ਸਟੀਅਰਿੰਗ ਦਾ ਜੀ, ਆਹ ਲੈਫਟ ਦਾ।
ਅੱਛਾ, ਇਹ ਸਟੀਅਰਿੰਗ ਦਾ, ਇਹ ਲੈਫਟ ਦਾ ਹੋ ਗਿਆ। ਇਹ ਵੇਖੋ ਜੀ ਉੱਤੇ ਟੈਪਟਾਂ ਕੰਮ ਕਰਦੀਆਂ ਤੁਸੀਂ।
ਫੈਨ ਇਹਦਾ ਮੇਰੇ ਖਿਆਲ ਤੇ ਪਾਰੇ ਵਾਲਾ ਹੋਊਗਾ ਜਿਹੜੇ ਹਿਸਾਬ ਦੇ, ਵੀ ਮੰਨ ਲਓ ਗਰਮ ਹੋਏ ਤਾਂ ਹੀ ਵਰਕ ਕਰਦਾ ਹੋਵੇ।
ਹਾਂਜੀ ਹਾਂਜੀ, ਇਹਦਾ ਉਹਦਾ
ਇਹ ਜਿਹੜਾ ਆਪਣਾ ਫਿਲਟਰ ਆ ਜਾਂਦਾ ਜੀ ਪਾਣੀ ਵਾਲਾ। ਇਸ ਬ੍ਰੇਕ ਸਿਸਟਮ ਆ, ਬ੍ਰੇਕ ਸਿਸਟਮ ਵੀ ਮੈਂ ਇੱਧਰ ਜਾਂਦਾ ਜੀ, ਮਾੜਾ ਜਿਹਾ ਦਿਖਾਇਓ ਕਿਸ ਤਰ੍ਹਾਂ ਵਰਕ ਕਰਦਾ ਜੀ।
ਬ੍ਰੇਕ ਸਿਸਟਮ ਸ਼ਾਇਦ ਨਾ ਦੱਸਣ ਜੀ ਇਹਦੇ ਜੇ ਫਰਕ ਕਰਦਾ ਜੀ, ਕਿਉਂ ਕੱਟਿਆ ਹੋਇਆ ਨਾ, ਇਹਦੇ ਆਇਲ ਵਾਲੇ ਬ੍ਰੇਕ ਹੁੰਦੇ ਆ ਜੀ।
ਠੀਕ ਆ, ਠੀਕ ਆ।
ਇਹ ਆਟੋ ਐਡਜਸਟੇਬਲ ਬ੍ਰੇਕ ਹੁੰਦੇ ਆ। ਆਮ ਟਰੈਕਟਰ ਨੇ ਆਪਾਂ ਨੂੰ ਐਡਜਸਟਮੈਂਟ ਕਰਾਉਣੀ ਪੈਂਦੀ ਹੈ ਨਾ ਬ੍ਰੇਕਾਂ ਦੀ, ਇਹਦੀ ਆਟੋਮੈਟਿਕ ਆਪੇ ਆਪੇ ਹੋ ਜਾਂਦੇ ਆ।
ਹਾਂ ਹਾਂ, ਨਹੀਂ ਕਰਨੀ ਪੈਂਦੀ ਇਹ ਗੱਲ, ਜਦੋਂ ਵੀ ਲਾਉਣੀਆਂ ਦੋਵੇਂ ਇੱਕੋ ਜਿਹੀਆਂ ਲੱਗਣਗੀਆਂ, ਵੱਧ ਘੱਟ ਨਹੀਂ ਲੱਗਦੀਆਂ, ਵੱਧ ਘੱਟ ਨਹੀਂ ਲੱਗਦੀਆਂ।
ਹਾਂ ਹਾਂਜੀ, ਐਂ ਨਹੀਂ ਵੀ ਅੱਗੇ ਪਿੱਛੇ ਹੋ ਜਾਂਦੇ।
ਇਹ ਤਾਂ ਬਹੁਤ ਸਾਰੇ ਵੀਰਾਂ ਨੂੰ ਪਤਾ ਹੀ ਹੋਊ ਜਿਹੜੇ ਜਿਹੜੇ John Deere ਵਰਤਦੇ ਆ। ਤੇ ਇਹਦਾ ਅਕਸ ਜਿਹੜਾ ਐਕਸਲ ਹੈਗਾ, ਇਹ ਵੀ ਮੇਰੇ ਪਿੰਡ ਚੁਰੰਜਾ ਦਸ ਦਾ ਟੁੱਟਿਆ ਸੀ ਜੀ, ਤੇ ਉਦੋਂ ਪੂਨਿਓਂ ਆਇਆ ਸੀ, ਮੰਗਵਾ ਕੇ ਦਿੱਤਾ ਸੀ। ਤੇ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ John Deere ਦੇ ਵਿੱਚ ਜਿਹੜੀ ਕੋਈ ਧੋਖਾ ਦੇਵੇ। ਲਾ ਤੁਸੀਂ ਇੱਥੋਂ ਕੱਲੀ ਕੱਲੀ ਚੀਜ਼ ਤੋਂ, ਜਿਵੇਂ ਇਹ ਲੈਫਟ ਪੰਪ ਹੋ ਗਿਆ ਇਹ,
ਸਾਡੇ ਜਿਹੜੇ ਸ਼ੋਰੂਮ ਦੇ ਓਨਰ ਆ ਜੀ, ਉਹਨਾਂ ਕੋਲ ਛੇ ਮਾਡਲ ਐਲ ਟੀ ਆ ਘਰੇ, ਅੱਜ ਤੱਕ ਉਹਦੇ ਮੂਹਰਲੇ ਚੱਕੇ ਨਹੀਂ ਅਸੀਂ ਖਲਾਏ, ਉਵੇਂ ਹੀ ਚੱਲ ਰਿਹਾ ਦੋ ਹਜ਼ਾਰ ਛੇ ਮਾਡਲ ਦੀ।
ਠੀਕ ਆ। ਮੇਰੇ ਕੋਲੇ ਵੀਰੇ, ਮੇਰੇ ਰਿਸ਼ਤੇਦਾਰ ਕੋਲੇ ਆ ਸਭ ਤੋਂ ਪਹਿਲਾਂ ਚਾਰਾਂ ਜ਼ਿਲ੍ਹਿਆਂ ਦਾ ਸਭ ਤੋਂ ਪਹਿਲਾ ਟਰੈਕਟਰ, ਤੇ ਉਹ John Deere ਵਾਲੇ ਨੇ ਸਾਨੂੰ ਸਾਰੇ John Deere ਵਾਲੇ ਕੀਤਾ।
ਠੀਕ ਹੈ ਜੀ,
ਇੱਕੋ ਬੰਦੇ ਕੋਲੇ ਸੀ, ਪਹਿਲਾਂ ਤਾਂ ਕੋਈ ਕਹਿੰਦੇ ਨਹੀਂ ਸੀ ਵੀ John Deere ਲਓ, ਪਰ ਉਸ ਬੰਦੇ ਨੇ ਸਾਨੂੰ ਸਾਰਿਆਂ ਨੂੰ John Deere ਦਵਾਏ ਆ, ਤੇ ਅੱਜ ਵੀ ਉਹਨੇ ਸਾਂਭਿਆ ਵਾ।
ਠੀਕ ਹੈ ਜੀ। ਤੇ ਬੰਦਾ ਹਾਂਜੀ ਹਾਂਜੀ ਹਾਂਜੀ, ਸਾਡਾ ਵੀ ਸਾਡਾ ਵੀ ਉਹ ਜੇ ਤੁਸੀਂ ਟਰੈਕਟਰ ਖੜਾ ਦੇਖੋ, ਜਿਵੇਂ ਨਵੇਂ ਖੜੇ ਆ ਉਹੋ ਜਿਹੇ ਉਹਦੇ ਨਾਲ ਹੀ ਆ ਜਮਾਂ, ਇੰਨੀ ਸੰਭਾਲ ਆ ਜੀ ਉਹਦੀ ਟਰੈਕਟਰ ਦੀ।
ਨੜਿਨਵੇਂ ਦੇ ਅਖੀਰ 'ਚ ਦੋ ਹਜ਼ਾਰ ਮਾਡਲ ਆ। ਠੀਕ ਆ ਵੀਰੇ, ਧੰਨਵਾਦ ਵੀਡੀਓ ਦੇਖਣ ਲਈ। ਤੇ ਆਪਾਂ ਜ਼ਿਆਦਾ ਜਾਣਕਾਰੀ ਅੱਜ ਨਾ ਤੁਹਾਡੇ ਕੋਲ ਨਿਰਭੈ ਸਿੰਘ ਨੂੰ ਲੈ ਕੇ ਆਵਾਂਗੇ ਕਿਸੇ ਦਿਨ, ਉਹ ਦੱਸੂ ਇਹਦੇ ਇਕੱਲੇ ਇਕੱਲੇ ਭੇਦ ਕੀ ਕੀ ਕਿੱਥੇ ਕਿੱਥੇ ਹੈਗਾ।
ਠੀਕ।
ਧੰਨਵਾਦ ਜੀ।